ਹਾਂਜੀ, ਤੇ ਅੱਜ ਅਸੀਂ ਬਹੁਤ ਹੀ ਟੇਸਟੀ ਤੇ ਯੂਨੀਕ ਜਿਹਾ ਇੱਕ ਕੇਕ ਬਣਾਇਆ ਤੇ ਬਹੁਤ ਹੀ ਵਧੀਆ ਜਿਹੜੀ ਹੈ ਰੈਸਪੀ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਤੇ ਇੱਥੇ ਆਪਾਂ ਲੈ ਲਈਏ ਜੀ ਲੌਕੀ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ, ਇਹਨੂੰ ਧੋ ਕੇ ਤੇ ਫਿਰ ਉਹਨੂੰ ਕਰ ਲਾਂਗੇ ਜੀ ਗ੍ਰੇਟ। ਤੇ ਗ੍ਰੇਟ ਕਰਨ ਤੋਂ ਬਾਅਦ ਵਿੱਚ ਆਪਾਂ ਇਹਨੂੰ ਜਿਹੜਾ ਇਹਦਾ ਜੂਸ ਹੈ ਉਹ ਕੱਢ ਦੇਣਾ ਆ, ਕਿਉਂਕਿ ਜੂਸ ਮਤਲਬ ਤੁਸੀਂ ਕੱਢ ਲੈਣਾ ਆ, ਬਟ ਇਹਨੂੰ ਸੁੱਟਣਾ ਨਹੀਂ ਹੈਗਾ। ਤੁਸੀਂ ਇਸ ਜੂਸ ਨੂੰ ਜਾਂ ਤਾਂ ਤੁਸੀਂ ਪੀ ਸਕਦੇ ਜੇ ਜਾਂ ਤੁਸੀਂ ਇਹਨੂੰ ਮਤਲਬ ਕਿ ਆਟੇ ਵਗੈਰਾ ਵਿੱਚ ਗੁੰਨ ਲਿਓ, ਤੇ ਨਹੀਂ ਤੇ ਰਾਮਦੇਵ ਦੀ ਰੈਸਪੀ ਜਿਹੜੀ ਟਰਾਈ ਕਰਿਓ ਤੇ ਜੂਸ ਨੂੰ ਨਮਕ ਪਾ ਕੇ ਪੀ ਲਿਓ, ਕਿਉਂਕਿ ਬਹੁਤ ਹੀ ਵਧੀਆ ਆ ਤੇ ਟੇਸਟੀ ਹੈ। ਤੇ ਇਹਦੇ ਵਿੱਚੋਂ ਅਸੀਂ ਤਾਂ ਕੱਢ ਲਿਆ ਕਿਉਂਕਿ ਜਿਹੜੀ ਆ ਆਪਾਂ ਬਣਾਉਣਾ ਕੇਕ ਤੇ ਉਹਦੇ ਵਿੱਚ ਫਿਰ ਸਾਨੂੰ ਜਿਹੜਾ ਇਹਦਾ ਜ਼ਿਆਦਾ ਟਾਈਮ ਲੱਗੇਗਾ, ਤੇ ਇਸ ਕਰਕੇ ਅਸੀਂ ਇਸ ਨੂੰ ਪਹਿਲਾਂ ਹੀ ਕੱਢ ਲਿਆ ਆ। ਤੇ ਬਾਕੀ ਜਿਹੜੀ ਆ ਇਹਨੂੰ ਗ੍ਰੇਟ ਕੀਤੇ ਨੂੰ ਜਿਹੜੇ ਆਪਾਂ ਪਾਵਾਂਗੇ ਜੀ ਕੁੱਕਰ ਦੇ ਵਿੱਚ। ਤੁਸੀਂ ਕੜਾਹੀ ਦੇ ਵਿੱਚ ਵੀ ਬਣਾ ਸਕਦੇ ਜੇ, ਤੇ ਬਟ ਕੁੱਕਰ ਦੇ ਵਿੱਚ ਜਿਹੜੀ ਆ ਰੈਸਪੀ ਜਿਹੜੀ ਉਹ ਜਲਦੀ ਜਿਹੜੀ ਤਿਆਰ ਹੋ ਜਾਏਗੀ। ਤੇ ਉਹਦੇ ਵਿੱਚ ਆਪਾਂ ਪਾਣੀ ਪਾ ਕੇ ਰੱਖ ਲਿਆ ਕਿਉਂਕਿ ਇਹਦਾ ਰੰਗ ਨਾ ਜਿਹੜਾ ਉਹ ਬਦਲੇ। ਤੇ ਅਸੀਂ ਲੈ ਲਿਆ ਜੀ ਕੁੱਕਰ, ਤੇ ਕੁੱਕਰ ਦੇ ਵਿੱਚ ਆਪਾਂ ਪਾ ਲਾਂਗੇ ਜੀ ਦੇਸੀ ਘਿਓ। ਤੇ ਦੇਸੀ ਘਿਓ ਦੇ ਵਿੱਚ ਆਪਾਂ ਜਿਹੜੀ ਆ ਲੌਕੀ ਗ੍ਰੇਟ ਕੀਤੀ ਹੈ, ਇਹਨੂੰ ਆਪਾਂ ਭੁੰਨਾਂਗੇ ਦੋ ਤਿੰਨ ਮਿੰਟ। ਤੇ ਵਧੀਆ ਜਦੋਂ ਥੋੜ੍ਹੀ ਜਿਹੀ ਭੁੱਜ ਜਾਏਗੀ, ਥੋੜ੍ਹੀ ਜਿਹੀ ਸਮੈਲ ਜਿਹੀ ਆਉਣ ਲੱਗ ਜਾਏਗੀ ਇਹਦੇ ਵਿੱਚੋਂ ਭੁੱਜੀ ਹੋਈ ਦੀ, ਤੇ ਇਹਦੇ ਵਿੱਚ ਫਿਰ ਆਪਾਂ ਪਾ ਦਾਂਗੇ ਜੀ ਮਲਾਈ। ਮਲਾਈ ਤੁਸੀਂ ਫਰੈਸ਼ ਵੀ ਪਾ ਸਕਦੇ ਜੀ, ਜੇ ਤਾਂ ਮਤਲਬ ਫਰੈਸ਼ ਮਲਾਈ ਪਾਣੀ ਹੈ, ਦੂਸਰੀ ਮਲਾਈ ਜਿਹੜੀ ਉਹ ਨਹੀਂ ਪਾਣੀ। ਜੇ ਤੁਹਾਡੇ ਤੋਂ ਮਲਾਈ ਨਾ ਹੋਵੇ ਤਾਂ ਤੁਸੀਂ ਇਹਦੇ ਵਿੱਚ ਦੁੱਧ ਪਾ ਸਕਦੇ, ਥੋੜ੍ਹਾ ਦੁੱਧ ਤੁਹਾਨੂੰ ਥੋੜ੍ਹਾ ਜ਼ਿਆਦਾ ਪਾਉਣਾ ਪੈਣਾ। ਤੇ ਬਾਕੀ ਬਹੁਤ ਹੀ ਟੇਸਟੀ ਤੇ ਇੱਕ ਯੂਨੀਕ ਜੀ, ਜੇ ਤੁਹਾਡੇ ਕੋਲ ਮਤਲਬ ਕਿ ਦੁੱਧ ਵੀ ਨਹੀਂ ਤੇ ਸੁੱਕਾ ਦੁੱਧ ਤੁਸੀਂ ਪਾ ਸਕਦੇ ਜੇ। ਤੇ ਬਹੁਤ ਹੀ ਟੇਸਟੀ, ਤੇ ਇੱਕ ਵਾਰ ਰੈਸਪੀ ਜ਼ਰੂਰ ਟਰਾਈ ਕਰਿਓ, ਕਿਉਂਕਿ ਆਪਾਂ ਲੌਕੀ ਦਾ ਹਲਵਾ ਵਗੈਰਾ ਤਾਂ ਸਾਰੇ ਹੈ ਨਾ ਖਾਂਦੇ ਹਾਂ, ਸਬਜ਼ੀ ਦੇ ਕੋਫਤੇ ਸਬਜ਼ੀ ਵਗੈਰਾ ਵੀ ਬਣਾਉਂਦੇ ਹਾਂ, ਬਟ ਇਹ ਵਾਲੀ ਜਿਹੜੀ ਇੱਕ ਰੈਸਪੀ ਜ਼ਰੂਰ ਟਰਾਈ ਕਰਿਓ ਤੇ ਬਹੁਤ ਹੀ ਟੇਸਟੀ ਹੈ। ਤੇ ਜਦੋਂ ਤੁਸੀਂ ਇੱਕ ਵਾਰ ਬਣਾਓਗੇ ਤਾਂ ਤੁਹਾਡੇ ਕੋਲ ਰੈਸਪੀ ਜ਼ਰੂਰ ਸਾਰੇ ਜਣੇ ਪੁੱਛਣਗੇ। ਤੇ ਹਾਂਜੀ, ਤੇ ਗੈਸ ਦੀ ਫਲੇਮ ਜਿਹੜੀ ਆਪਾਂ ਲੋ ਰੱਖਣੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਵਗੈਰਾ ਕੁਛ ਨਹੀਂ ਪਾਇਆ ਹੈਗਾ, ਇਸ ਕਰਕੇ ਜਿਹੜੀ ਗੈਸ ਦੀ ਫਲੇਮ ਹੈ ਉਹ ਆਪਾਂ ਲੋ ਰੱਖਣੀ ਹੈ। ਤੇ ਹਾਂਜੀ, ਇੱਥੇ ਇੱਕ ਲੈ ਲਿਆ ਵੀ ਜੀ ਗ੍ਰੈਂਡਰ ਜਾਰ, ਤੇ ਗ੍ਰੈਂਡਰ ਜਾਰ ਵਿੱਚ ਆਪਾਂ ਥੋੜ੍ਹਾ ਜਿਹਾ ਇਹ ਖੰਡ ਪਾ ਲਈ ਹੈ, ਤੁਸੀਂ ਆਪਣੇ ਟੇਸਟ ਅਕੋਰਡਿੰਗ ਜ਼ਿਆਦਾ ਵੀ ਪਾ ਸਕਦੇ ਜੀ। ਤੇ ਇੱਥੇ ਮੈਂ ਕੋਕੋਨਟ ਜਿਹੜਾ ਉਹ ਜਿਹੜੀ ਠੂਠੀ ਹੈ ਉਹਨੂੰ ਗ੍ਰੇਟ ਕੀਤਾ ਸੀ, ਉਹ ਆਪਾਂ ਇਹਦੇ ਵਿੱਚ ਪਾ ਲਈ ਆ। ਤੇ ਇਹਦੇ ਵਿੱਚ ਦੋ ਇਲਾਚੀਆਂ ਜਿਹੜੀਆਂ ਹਰੀਆਂ ਉਹ ਆਪਾਂ ਗ੍ਰੈਂਡ ਕਰ ਲਾਂਗੇ, ਕਿਉਂਕਿ ਜੇ ਹਰੀ ਇਲਾਚੀ ਜਿਹੜੀ ਆ ਖੰਡ ਦੇ ਨਾਲ ਪੀਸੀਏ ਤੇ ਇਹਦਾ ਪਾਊਡਰ ਬਹੁਤ ਹੀ ਵਧੀਆ ਜਿਹੜਾ ਉਹ ਬਣ ਜਾਂਦਾ ਹੈ। ਤੇ ਫਿਰ ਜਿਹੜੀ ਸਾਡੀ ਲੌਕੀ ਜਿਹੜੀ ਉਹ ਵੀ ਆਲਮੋਸਟ ਜਿਹੜੀ ਉਹ ਰੈਡੀ ਹੋ ਗਈ ਆ ਭੁੱਜ ਕੇ, ਬਹੁਤ ਹੀ ਵਧੀਆ।
ਜਿਹੜਾ ਦੁੱਧ ਪਾਉਣ ਨਾਲ ਇੱਕ ਜਿਹੜਾ ਇਹਦਾ ਕਲਰ ਜਿਹੜਾ ਚੇਂਜ ਨਹੀਂ ਹੁੰਦਾ। ਜੇ ਤੁਸੀਂ ਇਸ ਨੂੰ ਪਾਣੀ ਦੇ ਵਿੱਚ ਜਿਹੜਾ ਲੌਕੀ ਨੂੰ ਮਤਲਬ ਕਿ ਕਰੋਗੇ, ਭੁੰਨੋ, ਮਤਲਬ ਵੀ ਉਬਾਲੋਗੇ, ਤਾਂ ਇਹਦਾ ਕਲਰ ਜਿਹੜਾ ਉਹ ਚੇਂਜ ਹੋ ਜਾਏਗਾ। ਪਰ ਤੁਸੀਂ ਦੁੱਧ ਜਦੋਂ ਵੀ ਪਾਓਗੇ ਇਹਦੇ ਵਿੱਚ ਤਾਂ ਜਿਹੜਾ ਕਲਰ ਜਿਹੜਾ ਉਹ ਚੇਂਜ ਨਹੀਂ ਹੋਵੇਗਾ। ਜੇ ਤੁਸੀਂ ਕੋਈ ਵੀ ਹੋਰ ਰੈਸਪੀ ਜਿਹੜੀ ਆ, ਜਿੱਦਾਂ ਤੁਸੀਂ ਰਾਇਤਾ ਵਗੈਰਾ ਪਾਉਣਾ ਹੋਵੇ ਤਾਂ ਵੀ ਥੋੜ੍ਹਾ ਜਿਹਾ ਦੁੱਧ ਜ਼ਰੂਰ ਪਾ ਲਓ ਅਤੇ ਜਿਹੜੀ ਆ ਲੌਕੀ ਦਾ ਕਲਰ ਜਿਹੜਾ ਉਹ ਚੇਂਜ ਨਹੀਂ ਹੁੰਦਾ। ਅਤੇ ਫਿਰ ਇੱਥੇ ਲੈ ਲਿਆ ਜੀ ਆਪਾਂ ਕੇਕ ਟੀਨ, ਅਤੇ ਕੇਕ ਟੀਨ ਦੇ ਵਿੱਚ ਆਪਾਂ ਪੇਪਰ ਜਿਹੜਾ ਵਿਛਾ ਲੈਣਾ ਹੈ। ਅਤੇ ਫਿਰ ਜਦੋਂ ਸਾਡੀ ਜਿਹੜੀ ਆ ਖੰਡ ਅਤੇ ਉਹ ਵਾਲੀ ਭੁੱਜ ਜੇਗੀ ਪਰ ਇੱਕਦਮ ਵਧੀਆ, ਬਿਲਕੁਲ ਪਾਣੀ ਜਿਹੜਾ ਉਹ ਡਰਾਈ ਹੋ ਜਾਏਗਾ, ਅਤੇ ਫਿਰ ਤੁਸੀਂ ਇਹਦੇ ਵਿੱਚ ਸੈੱਟ ਕਰ ਲੈਣੀ ਹੈ ਕੇਕ ਟੀਨ ਲੈ ਕੇ। ਤੁਸੀਂ ਚਾਹੋ ਤਾਂ ਟਰੇ ਵਗੈਰਾ ਜਾਂ ਪਲੇਟ ਵਗੈਰਾ ਦੇ ਵਿੱਚ ਵੀ ਤੁਸੀਂ ਸੈੱਟ ਕਰ ਸਕਦੇ ਜੇ, ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈਗੀ ਅਤੇ ਟੇਸਟ ਬਹੁਤ ਹੀ ਜ਼ਿਆਦਾ ਬਣਦੀ ਹੈ। ਅਤੇ ਇਹਦੇ ਵਿੱਚ ਅਸੀਂ ਸੈੱਟ ਕਰ ਲਿਆ ਪੂਰਾ, ਅਤੇ ਫਿਰ ਇਸ ਨੂੰ ਤੁਸੀਂ ਘੰਟਾ ਇੱਕ ਜਾਂ ਦੋ ਕੁ ਘੰਟੇ ਫਰਿੱਜ ਦੇ ਵਿੱਚ ਰੱਖ ਲੈਣਾ ਹੈ ਅਤੇ ਬਿਲਕੁਲ ਸੈੱਟ ਹੋ ਜਾਣੀ ਹੈ। ਅਤੇ ਦੂਸਰੀ ਤੁਹਾਨੂੰ ਦੱਸਾਂਗੇ ਕਿ ਆਪਾਂ ਜਿਹੜੀ ਠੂਠੀ ਆਪਾਂ ਗ੍ਰੇਟ ਕਰਕੇ ਕਿਉਂ ਪਾਈ ਸੀ, ਅਤੇ ਤੁਸੀਂ ਸਾਬਤ ਵੀ ਪਾ ਸਕਦੇ, ਪਰ ਗ੍ਰੇਟ ਕਰਨ ਦਾ ਵੀ ਇੱਕ ਰੀਜਨ ਹੈ। ਜੇ ਤੁਸੀਂ ਵੀਡੀਓ ਨੂੰ ਇੱਥੋਂ ਤੱਕ ਦੇਖਦੇ ਆਏ ਜੇ ਤੇ ਲਾਈਕ ਜ਼ਰੂਰ ਕਰ ਦਿਓ ਅਤੇ ਸ਼ੇਅਰ ਵੀ ਜ਼ਰੂਰ ਕਰਿਓ ਜੇ ਤੁਹਾਨੂੰ ਰੈਸਪੀ ਵਧੀਆ ਲੱਗੀ। ਅਤੇ ਇੱਥੇ ਹਾਂਜੀ ਹੋਰ ਹੋ ਗਈ ਜੀ ਸੈਟਿੰਗ ਸਾਡੀ ਇਹਦੀ ਬਹੁਤ ਵਧੀਆ, ਅਤੇ ਅਸੀਂ ਪੇਪਰ ਜਿਹੜਾ ਇਹਦਾ ਹੁਣ ਉਠਾ ਦਾਂਗੇ ਅਤੇ ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈਗਾ ਕਿ ਟੁੱਟੇਗਾ, ਬਿਲਕੁਲ ਵੀ ਟੁੱਟਣ ਵਾਲਾ ਕੋਈ ਰਿਸਕ ਨਹੀਂ ਹੈਗਾ। ਅਤੇ ਪੇਪਰ ਬਸ ਥੋੜ੍ਹਾ ਜਿਹਾ ਇਹਦੇ ਨਾਲ ਚਿਪਕ ਜਾਂਦਾ ਹੈ ਅਤੇ ਸੈੱਟ ਜਿਹੜੀ ਬਹੁਤ ਵਧੀਆ ਹੋ ਜਾਂਦੀ ਹੈ। ਜਿਹੜੇ ਕੋਕੋਨਟ ਜਿਹੜੀ ਆ ਤੁਸੀਂ ਜ਼ਿਆਦਾ ਵੀ ਪਾ ਸਕਦੇ ਜੇ। ਕੋਕੋਨਟ ਨਾਲ ਜਿਹੜਾ ਮਤਲਬ ਕਿ ਠੂਠੀ ਹੈ, ਇਹਦੇ ਨਾਲ ਜਿਹੜੀ ਮਤਲਬ ਡਰਾਈ ਛੇਤੀ ਹੁੰਦੀ ਹੈ, ਉਹ ਟੇਸਟ ਬਹੁਤ ਵਧੀਆ ਆਉਂਦਾ ਹੈ। ਹੋਰ ਆਪਾਂ ਇਹਦੇ ਵਿੱਚ ਕੋਈ ਵੀ ਚੀਜ਼ ਜਿਹੜੀ ਹੈ ਨਹੀਂ ਪਾਈ। ਤੁਸੀਂ ਜੇ ਫਾਸਟ ਵਗੈਰਾ ਜਿਹੜਾ ਨਵਰਾਤੇ ਵਗੈਰਾ ਚੱਲ ਰਿਹਾ, ਤੁਸੀਂ ਉਹਦੇ ਵਿੱਚ ਵੀ ਤੁਸੀਂ ਖਾਣੇ ਹੋਵੇ ਤਾਂ ਤੁਸੀਂ ਖਾ ਸਕਦੇ, ਬਟ ਮੈਂ ਇੱਦਾਂ ਦੀ ਚੀਜ਼ਾਂ 'ਚ ਹੈ ਨਾ ਨਹੀਂ ਰੱਖਦੀ ਵਰਤ ਵਗੈਰਾ। ਅਤੇ ਤੁਸੀਂ ਇੱਦਾਂ ਬਣਾ ਕੇ ਰੈਸਪੀ ਜਿਹੜੀ ਆ ਅਤੇ ਬਹੁਤ ਹੀ ਟੇਸਟ ਕੇਕ ਵੀ ਤੁਸੀਂ ਜੇ ਕਿਸੇ ਬਰਥਡੇ ਵਗੈਰਾ 'ਤੇ ਕੱਟਣਾ ਹੋਏ ਤਾਂ ਇੱਦਾਂ ਦਾ ਤੁਸੀਂ ਕੇਕ ਜਿਹੜਾ ਉਹ ਕੱਟ ਸਕਦੇ ਜੇ। ਅਤੇ ਹੁਣ ਆਪਾਂ ਇਹਦੀ ਕਰਾਂਗੇ ਜੀ ਕਟਿੰਗ। ਅਤੇ ਕੋਕੋਨਟ ਜੀ ਜਿਹੜੀ ਆਪਾਂ ਠੂਠੀ ਆਪਾਂ ਉਹ ਗ੍ਰੇਟ ਕਰਕੇ ਕਿਉਂ ਪਾਈ ਸੀ, ਗ੍ਰੇਟ ਕਰਕੇ ਸੋਰੀ ਆਪਾਂ ਗ੍ਰੈਂਡ ਗ੍ਰੈਂਡ ਕਰਕੇ ਇਸ ਕਰਕੇ ਪਾਈ ਸੀ ਕਿਉਂਕਿ ਪੀਸ ਜਦੋਂ ਆਪਾਂ ਕੱਟਦੇ ਹਾਂ ਤਾਂ ਵਧੀਆ ਕੱਟੇ ਜਾਣ। ਜੇ ਤੁਸੀਂ ਉਹ ਇਸ ਤਰ੍ਹਾਂ ਹੀ ਗ੍ਰੇਟ ਕੀਤੀ ਪਾ ਦਿੰਦੇ ਤਾਂ ਫਿਰ ਜਿਹੜੇ ਆ ਪੀਸ ਜਿਹੜੇ ਉਹ ਵਧੀਆ ਨਹੀਂ ਬਣਦੇ। ਇਸ ਕਰਕੇ ਤੁਸੀਂ ਬੈਟਰ then ਕਿ ਤੁਸੀਂ ਇਸ ਨੂੰ ਗ੍ਰੇਟ ਕਰਕੇ ਹੀ ਪਾਇਓ, ਨਹੀਂ ਤਾਂ ਨਾਰੀਅਲ ਦਾ ਬੂਰਾ ਵਗੈਰਾ ਵੀ ਜਿਹੜਾ ਮਾਰਕੀਟ 'ਚੋਂ ਮਿਲ ਜਾਂਦਾ, ਜੇ ਉਹ ਹੋਵੇ ਤੁਹਾਡੇ ਕੋਲ ਤਾਂ ਤੁਸੀਂ ਉਹ ਵੀ ਪਾ ਸਕਦੇ ਜੇ। ਟੇਸਟ ਸੇਮ ਹੀ ਆਉਂਦਾ ਆ, ਬਟ ਥੋੜ੍ਹਾ ਜਿਹਾ ਚੇਂਜ ਹੁੰਦਾ ਜੇ ਕਿ ਫਰੈਸ਼ ਚੀਜ਼ ਦਾ। ਅਤੇ ਹਾਂਜੀ, ਅਤੇ ਇੱਥੇ ਲੌਕੀ ਮੇਰੇ ਤੋਂ ਥੋੜ੍ਹੀ ਜਿਹੀ ਬਚ ਗਈ ਸੀ ਅਤੇ ਉਹ ਵੀ ਮੈਂ ਕਿਹਾ ਫਿਰ ਇਹਨਾਂ ਦੀ ਹੁਣ ਕੰਮ ਲੱਗਦੇ ਹੱਥ ਨਿਬੇੜ ਹੀ ਦਈਏ। ਅਤੇ ਫਿਰ ਇਸ ਲੌਕੀ ਨੂੰ ਮੈਂ ਉਸ ਸੇਮ ਪ੍ਰੋਸੀਜਰ ਨਾਲ ਗ੍ਰੇਟ ਕਰਕੇ ਅਤੇ ਇਹਦੇ ਵਿੱਚ ਮੈਂ ਪਾ ਲਿਆ ਜੀ ਚੌਲਾਂ ਦਾ ਆਟਾ। ਤੁਸੀਂ ਵੇਸਣ ਵੀ ਪਾ ਸਕਦੇ, ਬਟ ਵੇਸਣ ਵਾਲੇ ਤੇ ਤੁਸੀਂ ਆਲਮੋਸਟ ਜਿਹੜੇ ਸਾਰੇ ਜਿਹੜੇ ਬਣਾਉਂਦੇ ਰਹਿੰਦੇ ਕੋਫਤੇ, ਤਾਂ ਇੱਕ ਵਾਰੀ ਚੌਲਾਂ ਦਾ ਆਟਾ ਵੀ ਜ਼ਰੂਰ ਟਰਾਈ ਕਰਿਓ। ਇਹਦੇ ਨਾਲ ਵੀ ਬਹੁਤ ਟੇਸਟੀ ਜਿਹੜੇ ਤੁਹਾਡੇ ਆ ਕੋਫਤੇ ਜਿਹੜੇ ਆ ਉਹ ਬਣਨਗੇ ਅਤੇ ਕੁਰ ਪਲੱਸ ਜਿਹੜੇ ਆ ਚੌਲਾਂ ਦੇ ਆਟੇ ਨਾਲ ਜਿਹੜੀ ਆ ਕੁਰਕੁਰੇ ਜ਼ਿਆਦਾ ਬਣਦੇ ਨੇ, ਜਿਹਦੇ ਮਤਲਬ ਵੇਸਣ ਨਾਲ ਜ਼ਿਆਦਾ ਇੰਨੇ ਕ੍ਰਿਸਪੀ ਵਗੈਰਾ ਜਿਹੜੇ ਉਹ ਨਹੀਂ ਹੁੰਦੇ ਅਤੇ ਇਹਦੇ ਨਾਲ ਜ਼ਿਆਦਾ ਜਿਹੜੇ ਆ ਕ੍ਰਿਸਪੀ ਬਹੁਤ ਬਣਦੇ ਨੇ ਔਰ ਟੇਸਟ ਵੀ ਜ਼ਿਆਦਾ ਲੱਗਦੇ ਨੇ, ਕਿਉਂਕਿ ਅਲੱਗ-ਅਲੱਗ ਚੀਜ਼ਾਂ ਨੂੰ ਜਿਹੜਾ ਜ਼ਰੂਰ ਟਰਾਈ ਕਰਦੇ ਰਹਿਣਾ ਚਾਹੀਦਾ ਆ। ਅਤੇ ਤੇਲ ਹੋ ਗਿਆ ਜੀ ਇੱਥੇ ਸਾਡਾ ਰੈਡੀ ਅਤੇ ਆਪਾਂ ਇਹਨੂੰ ਫਿਰ ਥੋੜ੍ਹਾ ਜਿਹਾ ਤੁਸੀਂ ਇੱਕਦਮ ਨਹੀਂ ਪਲਟਣੇ ਇਹ ਵਾਲੇ, ਥੋੜ੍ਹੀ ਕੁ ਦੇਰ ਰੁਕ ਕੇ ਫਿਰ ਇਹਨੂੰ ਤੁਸੀਂ ਪਲਟਣਾ। ਇਹ ਨਹੀਂ ਕਿ ਥੋੜ੍ਹੀ ਦੇਰ ਪਾਓ ਅਤੇ ਦੂਸਰੇ ਵੇਲੇ ਤੁਸੀਂ ਪਲਟਣ ਲੱਗ ਜਾਓ ਅਤੇ ਫਿਰ ਟੁੱਟ ਸਕਦੇ ਆ। ਇਸ ਕਰਕੇ ਥੋੜ੍ਹੀ ਕੁ ਦੇਰ ਤੁਸੀਂ ਰੁਕ ਕੇ ਫਿਰ ਇਹਨੂੰ ਪਲਟਣਾ। ਅਤੇ ਗ੍ਰੇਵੀ ਜਿਹੜੀ ਆ ਮੇਰੀ ਰੈਡੀ ਸੀ ਪਹਿਲਾਂ ਹੀ, ਅਤੇ ਫਿਰ ਇਹਦੇ ਵਿੱਚ ਅਸੀਂ ਪਾ ਦਿੱਤੇ ਕੋਫਤੇ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਅਤੇ ਤੁਸੀਂ ਇਸ ਨਾਲ ਪਰੌਂਠੀਆਂ ਵਗੈਰਾ ਜਾਂ ਫੁਲਕੇ ਵਗੈਰਾ ਲੈ ਬਣਾ ਕੇ ਖਾਓ ਅਤੇ ਬਹੁਤ ਹੀ ਟੇਸਟ ਜਿਹੜਾ ਬਣਦਾ ਹੈ। ਅਤੇ ਗ੍ਰੇਵੀ ਵਿੱਚ ਆਪਾਂ ਕੋਈ ਵੀ ਵੇਸਣ ਵਗੈਰਾ ਜਿਹੜਾ ਉਹ ਨਹੀਂ ਪਾਇਆ ਅਤੇ ਜਿਹੜੀ ਆ ਇੱਦਾਂ ਹੀ ਬਣਾਈ ਸੀ। ਫਿਰ ਤੁਸੀਂ ਉੱਤੇ ਪਾਓ ਜੀ ਫਰੈਸ਼ ਮਲਾਈ ਅਤੇ ਹੋਟਲ ਵਾਲੀ ਫੀਲਿੰਗ ਜ਼ਰੂਰ ਲਓ ਅਤੇ ਲਾਈਕ ਜ਼ਰੂਰ।